ਹਾਂਜੀ ਦੋਸਤੋ, ਆਹ ਗਿਫਟ ਆ ਜਿਹੜੇ ਇਹ ਆਪਾਂ ਨੂੰ ਡੈਡੀ ਦੀ ਰਿਟਾਇਰਮੈਂਟ ਤੇ ਮਿਲੇ ਸਾਰੇ ਇੰਨੇ। ਤੇ ਹੁਣ ਆਪਾਂ ਇਹਨਾਂ ਦੀ ਓਪਨਿੰਗ ਕਰਦੇ ਹਾਂ ਤੇ ਦੇਖਦੇ ਹਾਂ ਕਿਹੜੇ ਭਾਈ ਨੇ ਆਪਾਂ ਨੂੰ, ਮਿੱਤਰ ਦੋਸਤ ਨੇ ਕੀ ਕੀ ਦਿੱਤਾ ਹਨਾ। ਤੇ ਆਪਾਂ ਤੇ ਕਰਦੇ ਹਾਂ ਸ਼ੁਰੂ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ, ਤੁਸੀਂ ਸਾਨੂੰ ਇੰਨਾ ਮਾਣ ਬਖਸ਼ਿਆ ਤੇ ਸਾਡੇ ਇੱਕ ਵਾਰ ਕਹਿੰਦੇ ਤੁਸੀਂ ਪਹੁੰਚੇ ਹਨਾ। ਤੇ ਕਰਦੇ ਹਾਂ ਆਪਾਂ ਸ਼ੁਰੂ। ਕੁਛ ਤਾਂ ਵਿੱਚੋਂ ਖੁੱਲੇ ਹੋਏ ਆ, ਮਤਲਬ ਅਸੀਂ ਪਹਿਲੀ ਖੋਲ ਲਈ ਸੀ ਉੱਥੇ, ਤੇ ਬਾਕੀ ਹੁਣ ਆਪਾਂ ਹੁਣ ਖੋਲਦੇ ਹਾਂ। ਹਾਂਜੀ ਹਾਂਜੀ ਬਾਈ ਜੀ, ਜਿਹੜਾ ਆਹ ਕੜਾ ਗਾ ਇਹ ਦਿੱਤਾ ਸਮਣਦੀਪ ਮਾਮਾ ਜੀ ਨੇ ਤੇ ਉਹਨਾਂ ਦੇ ਪਰਿਵਾਰ ਵੱਲੋਂ। ਤੇ ਬਾਕੀ ਆਹ ਆਪਣੀਆਂ ਘੜੀਆਂ ਤੇ ਇੱਕ ਛਾਂਪ ਆਪਣੇ ਪਰਿਵਾਰ ਵੱਲੋਂ ਆ। ਤੇ ਬਾਕੀ ਹੁਣ ਆਪਾਂ ਅਗਲਾ, ਤੇ ਜਿਹੜੀ ਆਹ ਥਰਮੋਸ਼ ਹੈ ਇਹ ਦਿੱਤੀ ਆ ਡੈਡੀ ਦੀ ਕੰਪਨੀ ਵਾਲਿਆਂ ਨੇ, ਐਸ ਐਮ ਐਸ ਬਟਾਲੀਅਨ ਨੇ। ਤੇ ਬਾਕੀ ਆ ਸਨਮਾਨ ਚਿੰਨ੍ਹ ਵੀ ਬਟਾਲੀਅਨ ਵੱਲੋਂ ਹੈ। ਤੇ ਜਿਹੜੀ ਆਹ ਗੀ ਨਾਲ ਦੀ, ਇਹ ਮੇਰੀ ਭੂਆ ਜੀ ਵੱਲੋਂ ਹੈਗੀ। ਇਹ ਮਤਲਬ ਅਸੀਂ ਪਹਿਲੀ ਓਪਨ ਖੋਲ ਕਰ ਲਈ ਸੀ, ਖੋਲ ਲਈ ਸੀ ਪਹਿਲੀ ਇਹ ਉੱਥੀ। ਤੇ ਰਾਣੀ ਸੰਗਤ ਰਾਣੀ ਭੂਆ ਵੱਲੋਂ ਹੈ ਮੇਰੀ। ਤੇ ਆਹ ਮੇਰਾ ਹੈਗਾ ਜੀ ਸ਼ਿੰਦਰ ਭੂਆ ਵੱਲੋਂ, ਰਾਮਪੁਰੇ ਵਾਲਿਆਂ ਵੱਲੋਂ। ਤੇ ਇਹ ਮਤਲਬ ਕਿ ਡਿਨਰ ਸੈੱਟ ਹੀ ਹੈ ਟੋਟਲ। ਹਾਂ, ਕੱਲੀ ਕੱਲੀ ਡਿਨਰ ਸੈੱਟ ਇਹ, ਕੱਪ ਪਲੇਟ ਵਗੈਰਾ। ਤੇ ਹਾਂਜੀ, ਹੁਣ ਆਪਾਂ ਆਹ ਵਾਲਾ ਗਿਫਟ ਖੋਲਦੇ ਹਾਂ। ਗਿਫਟ ਹੈਗਾ ਅੰਗਰੇਜ਼ ਸਿੰਘ ਐਂਡ ਪਾਲ ਸਿੰਘ ਵੱਲੋਂ। ਹਾਂਜੀ ਬਾਈ, ਹੁਣ ਆਪਾਂ ਖੋਲਦੇ ਹਾਂ ਅਗਲਾ ਗਿਫਟ। ਇਹ ਹੈਗਾ ਗਾ ਅੰਗਰੇਜ਼ ਸਿੰਘ ਐਂਡ ਪਾਲ ਦੀਦੀ ਵੱਲੋਂ। ਤੇ ਆਪਾਂ ਓਪਨ ਕਰਦੇ ਹਾਂ ਤੇ ਦੇਖਦੇ ਹਾਂ ਹੁਣ। ਇਹ ਇੱਕ ਟਾਈਮ ਪੀਸ ਹੈ ਜੀ। ਤੇ ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਵਧੀਆ ਗਿਫਟ ਦੇਣ ਲਈ। ਤੇ ਹੁਣ ਆਪਾਂ ਓਪਨ ਕਰੀਏ ਮਾੜਾ ਜਿਹਾ ਇਹਨੂੰ। ਇੱਧਰ ਖੁੱਲੂਗਾ ਇਹ? ਕਾਫੀ ਸੁੰਦਰ ਚੀਜ਼ ਹੈ, ਮਤਲਬ ਆ ਦੇਖੋ ਟਾਈਮ ਪੀਸ।
ਵਧੀਆ ਚੀਜ਼ ਹੈ ਕਾਫੀ, ਮਤਲਬ ਸੁੰਦਰ ਲੱਗਦਾ ਗਰਾਰੀਆਂ ਘਿਓ ਦੇ ਵਿੱਚ। ਠੀਕ ਹੈ ਜੀ। ਤੇ ਹੁਣ ਆਪਾਂ ਵਧਦੇ ਹਾਂ ਅਗਲੇ ਗਿਫਟ ਵੱਲ ਆਪਣੇ ਵੱਲ। ਅਗਲਾ ਹੈਗਾ ਆਪਣਾ ਆਹ ਵਾਲਾ ਗਿਫਟ, ਇਹ ਹੈਗਾ ਜੀਜਾ ਜੀ ਵੱਲੋਂ ਬਠਿੰਡਾ ਤੋਂ। ਤੇ ਇਹ ਆਪਾਂ ਓਪਨ ਕਰਦੇ ਹਾਂ ਹੁਣ ਅਗਲਾ। ਇਹ ਇੱਕ ਸੀਨਰੀ ਲੱਗ ਰਹੀ ਹੈ ਜਾਂ ਕੋਈ ਪਿਕਚਰ ਹੋਊ ਵਿੱਚ ਇਹਦੇ, ਬਾਕੀ ਆਪਾਂ ਦੇਖਦੇ ਹਾਂ ਖੋਲ੍ਹ ਕੇ। ਇਹ ਪਿਕਚਰ ਹੈਗੀ ਹੈ ਦਸੇ ਗੁਰੂ ਸਾਹਿਬਾਨ ਤੇ ਬਾਬਾ ਦੀਪ ਸਿੰਘ ਜੀ ਦੀ। ਹਾਂਜੀ, ਵਧੀਆ ਸੋਹਣਾ। ਜੀਜਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਵਧੀਆ ਗਿਫਟ ਦੇਣ ਲਈ ਸਾਨੂੰ। ਬਾਕੀ ਹੁਣ ਆਪਾਂ ਅਗਲੇ ਗਿਫਟ ਵੱਲ ਵਧਦੇ ਹਾਂ ਆਪਣੇ ਵੱਲ। ਤੇ ਇਹ ਗਿਫਟ ਹੈਗਾ ਜੀ ਗੁਰਸੇਵਕ ਸਿੰਘ ਖਾਲਸਾ ਕੁੱਤੀਵਾਲ ਖੁਰਦ। ਤੇ ਇਹ ਖੋਲ੍ਹਦੇ ਹਾਂ ਆਪਾਂ ਹੁਣ, ਦੇਖਦੇ ਹਾਂ ਬਾਈ ਨੇ ਕੀ ਗਿਫਟ ਕੀਤਾ ਆਪਾਂ ਨੂੰ। ਇਹ ਵੀ ਲੱਗਦੀ ਤਾਂ ਸੀਨਰੀ ਹੈ ਪਹਿਲਾਂ ਵਾਂਗੂ। ਇਹ ਵੀ ਸੇਮ ਹੀ ਹੈ, ਦਸੇ ਗੁਰੂ ਸਾਹਿਬਾਨ ਦੀ ਫੋਟੋਆਂ ਤੇ ਪਿੱਛੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੀ। ਅਗਲੀ ਜਿਹੜੀ ਆਪਣੀ ਹੈਗੀ ਹੈ ਗਿਫਟ, ਇਹ ਵੀ ਇੱਕ ਸੀਨਰੀ ਹੈ ਤੇ ਇਹ ਹੈਗੀ ਆਪਣੀ, ਇਹ ਵੀ ਜੀਜਾ ਜੀ ਵੱਲੋਂ ਔਡਾ ਤੋਂ। ਤੇ ਹੁਣ ਆਪਾਂ ਇਹ ਓਪਨ ਕਰਦੇ ਹਾਂ। ਜਿਹੜੀ ਇਹ ਸੀਨਰੀ ਇਹ ਵੀ ਦਸੇ ਗੁਰੂ ਸਾਹਿਬਾਨਾਂ ਦੀ ਹੈ ਤੇ ਪਿੱਛੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਿੱਕ ਬਣੀ ਹੋਈ ਹੈ ਤੇ ਇਹ ਵੀ ਬਹੁਤ ਸੋਹਣੀ ਹੈ। ਬਹੁਤ ਬਹੁਤ ਧੰਨਵਾਦ ਬਈ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ। ਤੇ ਹੁਣ ਆਪਾਂ ਵਧਦੇ ਆਪਣੇ ਅਗਲੇ ਗਿਫਟ ਵੱਲ। ਅਗਲਾ ਗਿਫਟ ਹੈਗਾ ਆਪਣਾ ਜੀ, ਇਹ 'ਤੇ ਨੇਮ ਨਹੀਂ ਲਿਖਿਆ ਹੋਇਆ, ਬਟ ਆਪਾਂ ਖੋਲ੍ਹਦੇ ਹਾਂ ਫਿਰ ਵੀ। ਦੇਖਦੇ ਹਾਂ।
ਇਹ ਪਿਕਚਰ ਵੀ ਦਸੇ ਗੁਰੂ ਸਾਹਿਬਾਨਾਂ ਦੀਆਂ ਨੇ ਤੇ ਇਹ ਵੀ ਬਹੁਤ ਵਧੀਆ ਜੀ ਪਿਕਚਰ। ਇਹਦੇ ਮਤਲਬ ਨੇਮ ਨਹੀਂ ਲਿਖਿਆ ਤੇ ਇਸ ਲਈ ਸਾਨੂੰ ਯਾਦ ਨਹੀਂ ਵੀ ਇਹ ਕਿਹਨੇ ਦਿੱਤੀ ਆ, ਪਰ ਇਹ ਵੀ ਬਹੁਤ ਵਧੀਆ ਹੈਗੀ। ਧੰਨਵਾਦ ਬਈ ਤੁਹਾਡਾ। ਜਿਹੜੀ ਆਹ ਗਿਫਟ ਹੈ ਜੀ, ਇਹ ਡੈਡੀ ਜੀ ਦੇ ਬ੍ਰਦਰ ਵੱਲੋਂ ਆ ਤੇ ਮੇਰੇ ਤਾਇਆ ਜੀ ਵੱਲੋਂ, ਤੇ ਆਪਾਂ ਇਹ ਹੁਣ ਓਪਨ ਕਰਦੇ ਹਾਂ। ਤਾਇਆ ਜੀ ਨੇ ਦੇਖਦੇ ਹਾਂ ਕੀ ਦਿੱਤਾ ਆਪਾਂ ਨੂੰ। ਇਹ ਪਿਕਚਰ ਗੁਰੂ ਨਾਨਕ ਦੇਵ ਜੀ ਤੇ ਬਾਬਾ ਦੀਪ ਸਿੰਘ ਜੀ ਦੀ ਹੈ ਜੀ। ਤੇ ਤਾਇਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰਾ ਗਿਫਟ ਦੇਣ ਲਈ। ਤੇ ਹੁਣ ਆਪਾਂ ਵਧਦੇ ਆਪਣੇ ਅਗਲੇ ਗਿਫਟ ਵੱਲ ਜੀ। ਇਹ ਤੇ ਵੀ ਨੇਮ ਨਹੀਂ ਲਿਖਿਆ ਤੇ ਖੋਲ੍ਹਦੇ ਹਾਂ ਆਪਾਂ, ਓਪਨ ਕਰੀਏ। ਇਹ ਹੈਗਾ ਕੱਪ ਜੀ, ਮਤਲਬ ਪੈਕਿੰਗ ਕੀਤੀ ਹੋਈ ਹੈ ਛੇ ਕੱਪਾਂ ਦੀ। ਬਹੁਤ ਵਧੀਆ ਕੱਪ ਹੈ ਜੀ, ਸੁੰਦਰ ਜੀ। ਅਗਲਾ ਗਿਫਟ ਹੈਗਾ ਆਪਣੀ ਪ੍ਰਨੀਤ ਕੌਰ ਸੱਦੇਵਾਲਾ ਤੋਂ ਤੇ ਮਾਮਾ ਜੀ ਦੀ ਲੜਕੀ ਹੈ, ਤੇ ਆਪਾਂ ਖੋਲ੍ਹਦੇ ਹਾਂ ਇਹ ਵੀ। ਇਹ ਹੈਗੇ ਕੰਚ ਦੇ ਗਲਾਸ, ਬਹੁਤ ਸੁੰਦਰ ਗਿਫਟ ਹੈ ਵੀ। ਬਹੁਤ ਬਹੁਤ ਧੰਨਵਾਦ ਭੈਣ ਤੇਰਾ ਇੰਨਾ ਵਧੀਆ ਗਿਫਟ ਦੇਣ ਲਈ। ਤੇ ਬਾਕੀ ਹੁਣ ਆਪਾਂ ਅਗਲਾ ਗਿਫਟ ਦੇਖਦੇ ਹਾਂ ਆਪਣਾ। ਅਗਲਾ ਗਿਫਟ ਹੈਗਾ ਆਪਣੇ ਤਰਨਪ੍ਰੀਤ ਸਿੰਘ ਜੈਦ, ਇਹ ਮੇਰੇ ਤਾਏ ਜੀ ਦਾ ਜੀ ਪੋਤਾ ਜੀ। ਤੇ ਆਪਾਂ ਇਹ ਵੀ ਓਪਨ ਕਰਦੇ ਹਾਂ। ਇਹ ਵੀ ਕੱਪ ਹੈ, ਮਤਲਬ ਬਹੁਤ ਵਧੀਆ। ਬਹੁਤ ਬਹੁਤ ਧੰਨਵਾਦ ਬਾਈ ਇੰਨਾ ਵਧੀਆ ਗਿਫਟ ਦੇਣ ਲਈ ਸਾਨੂੰ ਤੇ ਇੰਨਾ ਮਾਣ ਬਖਸ਼ਣ ਲਈ ਸਾਨੂੰ। ਅਗਲਾ ਗਿਫਟ ਹੈਗਾ ਆਪਣਾ ਜੀ
ਰਾਣੀ ਦਾ ਹੋਊਗਾ।
ਪ੍ਰਦੀਪ ਸਿੰਘ ਜੋਧਪੁਰ ਪਾਖਰ ਤੋਂ, ਤੇ ਪ੍ਰਦੀਪ ਬਾਈ ਨੇ ਦਿੱਤਾ ਆਪਣਾ ਗਿਫਟ ਜੋਧਪੁਰ ਵੱਲੋਂ।
ਇਹ ਕੱਪ ਹੈ ਬਈ, ਕਾਫੀ ਕੱਪ ਮਤਲਬ ਇਹ। ਤੇ ਧੰਨਵਾਦ ਬਹੁਤ ਬਹੁਤ ਪ੍ਰਦੀਪ ਬਾਈ ਇੰਨਾ ਵਧੀਆ ਗਿਫਟ ਦੇਣ ਲਈ। ਤੇ ਅਗਲਾ ਗਿਫਟ ਹੈਗਾ ਆਪਣਾ ਜੀ, ਇਹ ਗਿਫਟ ਹੈਗਾ ਜੀ ਹਰਜੋਤ ਸਿੰਘ। ਇਹ ਵੀ ਓਪਨ ਕਰ, ਹਰਜੋਤ ਸਿੰਘ ਆਪਣਾ ਭਾਣਜਾ ਜੀ ਤੇ ਉਹਦੇ ਵੱਲੋਂ ਇਹ ਗਿਫਟ। ਤੇ ਓਪਨ ਕਰਦੇ ਹਾਂ ਆਪਾਂ ਹੁਣ, ਬਹੁਤ ਪਿਆਰਾ ਗਿਫਟ ਹੈ। ਇਹ ਵੀ ਕੰਚ ਦੇ ਗਲਾਸ ਆ ਬਾਈ ਜੀ ਦੋ। ਤੇ ਬਹੁਤ ਬਹੁਤ ਧੰਨਵਾਦ ਇੰਨਾ ਵਧੀਆ ਤੇ ਪਿਆਰਾ ਗਿਫਟ ਦੇਣ ਲਈ ਸਾਨੂੰ। ਤੇ ਅਗਲਾ ਗਿਫਟ ਹੈਗਾ ਆਪਣਾ ਜੀ, ਤੇ ਨੇਮ ਤਾਂ ਨਹੀਂ ਲਿਖਿਆ, ਤੇ ਕਮੈਂਟ ਕਰਿਓ ਬਾਈ ਜਿਹਨੂੰ ਤੁਹਾਡਾ ਗਿਫਟ ਨੇਮ ਨਹੀਂ ਲਿਖਿਆ ਮਤਲਬ ਹਨਾ, ਸਾਨੂੰ ਦੱਸਿਓ ਵੀ ਇਹ ਸਾਡਾ ਸੀਗਾ, ਕਈ ਵਾਰ ਨਹੀਂ ਯਾਦ ਰਹਿੰਦਾ ਹਨਾ। ਤੇ ਓਪਨ ਕਰਦੇ ਹਾਂ ਆਪਾਂ। ਇਹ ਵੀ ਮਤਲਬ ਕੰਚ ਦੇ ਗਲਾਸ ਤੇ ਦੋ ਬਾਊਲ ਆ ਕੰਚ ਦੇ। ਤੇ ਇਹ ਵੀ ਬਹੁਤ ਵਧੀਆ ਗਿਫਟ ਆ ਗਲਾਸ ਦੀ। ਅਗਲੇ ਗਿਫਟ ਤੇ ਵੀ ਨਹੀਂ ਨੇਮ ਲਿਖਿਆ ਹੋਇਆ ਆਪਣੇ। ਇਹ ਵੀ ਕੰਚ ਦੇ ਗਲਾਸ ਆ ਬਈ ਨਿੱਕੇ ਨਿੱਕੇ, ਤੇ ਇਹ ਵੀ ਬਹੁਤ ਪਿਆਰੇ ਗਿਫਟ ਆ। ਅ- ਅਗਲਾ ਗਿਫਟ ਹੈਗਾ ਆਪਣਾ ਜੀ ਮੇਰੇ ਮਾਮਾ ਜੀ ਲੜਕੇ ਦਾ, ਹਰਦੀਪ ਸਿੰਘ ਜੋਧਪੁਰ ਪਾਖਰ ਵੱਲੋਂ। ਤੇ ਆਪਾਂ ਓਪਨ ਕਰਦੇ ਹਾਂ ਇਹ ਵੀ ਹੁਣ। ਬਸ ਚਾਰ ਹੋ ਰਹੇ ਗਿਫਟ ਆਪਣੇ, ਤੇ ਫਿਰ ਆਪਾਂ ਦਿਖਾਉਣਾ ਤੁਹਾਨੂੰ ਸਾਰੇ ਇਕੱਠੇ। ਇਹ ਵੀ ਕੰਚ ਦੇ ਬਾਉਲ ਆ। ਤੇ ਹਰਦੀਪ ਬਾਈ ਤੇਰਾ ਬਹੁਤ ਬਹੁਤ ਧੰਨਵਾਦ ਇੰਨਾ ਵਧੀਆ ਗਿਫਟ ਦੇਣ ਲਈ। ਹੁਣ ਆਪਾਂ ਵਧਦੇ ਆਪਣੇ ਅਗਲੇ ਗਿਫਟ ਵੱਲ। ਅਗਲਾ ਗਿਫਟ ਹੈਗਾ ਆਪਣਾ ਬਈ ਇਹ ਵੀ ਕੰਚ ਦੇ ਬਾਉਲ ਆ ਤੇ ਦੋ ਨਾਲ ਆ ਹੈਗੇ ਕੁਛ ਮਤਲਬ ਸਨੈਕਸ ਪਾਉਣ ਲਈ ਜਾਂ ਹੋਰ ਕੁਛ। ਤੇ ਇਹ ਵੀ ਵਧੀਆ ਗਿਫਟ ਹੈ। ਤੇ ਹੁਣ ਆਪਾਂ ਅਗਲਾ ਆਪਾਂ ਅਗਲੇ ਗਿਫਟ ਵੱਲ ਵਧਦੇ ਹਾਂ। ਤੇ ਅਗਲਾ ਗਿਫਟ ਹੈਗਾ ਬਾਈ ਆਪਣਾ ਸੁੱਖੂ ਕੁੱਤੀਵਾਲ, ਮਤਲਬ ਇਹ ਮੇਰੇ ਤਾਇਆ ਜੀ ਦਾ ਲੜਕਾ ਹੀ ਆ। ਤੇ ਬਾਈ ਸੁੱਖੂ, ਤੇਰਾ ਧੰਨਵਾਦ ਗਿਫਟ ਦੇਣ ਲਈ, ਤੇ ਆਪਾਂ ਓਪਨ ਕਰਦੇ ਤੇਰਾ ਗਿਫਟ ਹੁਣ। ਕਰੋ ਓਪਨ ਮਾੜਾ ਜੀ। ਸੁੱਖੂ ਬਾਈ ਵੱਲੋਂ ਹੈਗੇ ਨੇ ਬਾਈ ਕੰਚ ਦੇ ਗਲਾਸ ਤੇ ਆ ਦੋ ਕੰਚ ਦੇ ਦੋ ਬਾਉਲ ਹੈ। ਦੇਖੋ ਤੁਸੀਂ, ਵਧੀਆ ਬਹੁਤ ਪਿਆਰਾ ਗਿਫਟ ਹੈ ਇਹ ਵੀ। ਤੇ ਦਿਲੋਂ ਧੰਨਵਾਦ ਆ ਬਾਈ ਤੇਰਾ, ਇੰਨਾ ਵਧੀਆ ਗਿਫਟ ਦਿੱਤਾ। ਤੇ ਬਾਕੀਆਂ ਦਾ ਵੀ, ਭੈਣਾਂ ਭਾਈਆਂ ਦਾ, ਆਪਣੇ ਯਾਰ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਇੰਨੇ ਪਿਆਰੇ ਪਿਆਰੇ ਗਿਫਟ ਦਿੱਤੇ ਆਪਾਂ ਨੂੰ, ਇੰਨਾ ਮਾਣ ਬਖਸ਼ਿਆ। ਤੇ ਅਗਲਾ ਗਿਫਟ ਖੋਲ੍ਹਦੇ ਹਾਂ ਆਪਾਂ। ਅਗਲਾ ਗਿਫਟ ਹੈਗਾ ਬਾਈ ਆਪਣਾ, ਇਹ ਗਿਫਟ ਆ ਬਾਈ ਜਿਹੜਾ ਇਹ ਡੈਡੀ ਦੇ ਦੋਸਤ ਵੱਲੋਂ ਆਗਾ। ਤੇ ਇਹ ਓਪਨ ਕੀਤਾ ਆਪਾਂ ਤੇ ਦੇਖਦੇ ਹਾਂ ਇਹਦੇ ਵਿੱਚ ਹੁਣ। ਇਹਦੇ ਵਿੱਚ ਹੀ ਮੈਨੂੰ ਲੱਗਦਾ ਸ਼ਾਇਦ ਡਿਨਰ ਸੈੱਟ ਹੀ ਹੈ। ਆਹ ਦੇਖੋ ਬਈ, ਡਿਨਰ ਸੈੱਟ ਹੈ ਪੂਰਾ ਪ੍ਰੋਪਰ। ਹੂੰ ਹਾਂਜੀ, ਆਹ ਦੇਖੋ ਕੌਲੀਆਂ ਵਗੈਰਾ, ਮਤਲਬ ਸਾਰਾ ਕਰੋਕਰੀ ਜਿਹਨੂੰ ਕਹਿੰਦੇ ਹੁੰਦੇ ਆਪਾਂ। ਹੂੰ ਤੇ ਆਪਣਾ ਲਾਸਟ ਗਿਫਟ ਰਹਿ ਗਿਆ ਬਈ ਅਗਲਾ, ਤੇ ਇਹ 'ਤੇ ਕੋਈ ਨੇਮ ਨਹੀਂ ਲਿਖਿਆ ਹੋਇਆ। ਤੇ ਓਪਨ ਕਰਦੇ ਹਾਂ ਆਪਾਂ, ਦੇਖਦੇ ਹਾਂ ਲਾਸਟ ਵਿੱਚ ਕੀ ਹੋਊਗਾ। ਔਰ ਕੀ ਲੱਗਦਾ ਕੀ ਇਹ ਵੀ ਉਹੀ ਹੈ, ਮਤਲਬ ਬਈ ਕਰੋਕਰੀ ਸੈੱਟ ਹੀ ਆ। ਇੱਕ ਪਲੇਟ ਹੈ ਤੇ ਤਿੰਨ ਨਾਲ ਇਹਦੇ ਬਾਉਲ ਹੈ ਕੁਝ ਸਨੈਕਸ ਵਗੈਰਾ ਪਾਉਣ ਲਈ। ਆਪਣੇ ਇਹਦੇ ਨਾਲ ਆਪਣੇ ਗਿਫਟ ਹੋ ਗਏ ਖਤਮ। ਤੇ ਤੇ ਆ ਬਾਈ ਆਪਾਂ ਨੂੰ ਸਾਰੇ ਆਪਣੇ ਗਿਫਟ ਇੰਨੇ ਵਧੀਆ ਸੋਹਣੇ, ਇਹ ਮਤਲਬ ਕੀ ਆਹ ਜਿਵੇਂ ਤੁਹਾਨੂੰ ਆਹ ਪੈਲਸ ਦਿਖਾਇਆ ਸੀਗਾ ਹਨਾ, ਤੇ ਬਾਕੀ ਜਿਹੜੇ ਆਪਾਂ ਹੁਣ ਓਪਨ ਕੀਤੇ ਸਾਰੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ ਜਿਹਨੇ ਆਪਾਂ ਨੂੰ ਇੰਨਾ ਟਾਈਮ ਕੱਢ ਕੇ ਆਪਣੇ ਆਏ ਹਨਾ ਤੇ ਸਾਨੂੰ ਇੰਨੇ ਇੰਨੇ ਪਿਆਰੇ ਗਿਫਟ ਲੈ ਕੇ ਦਿੱਤੇ ਮਤਲਬ ਕਿ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਤੇ ਤੁਸੀਂ ਸਾਡੀ ਖੁਸ਼ੀ ਵਿੱਚ ਪਹੁੰਚੇ ਤੇ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਬਾਈ ਅਸੀਂ। ਤੇ